ਮੰਮਾ ਜੀ suit ਦੇਖ ਰਹੇ ਆ ਆਪਣੇ ਵਾਸਤੇ ਤੇ ਸਾਨੂੰ ਦਿਖਾਇਆ ਜਾ ਰਿਹਾ suit. ਡੈਡੀ ਜੀ ਚੱਲੇ ਆ, ਅਸੀਂ ਕਿਹਾ ਅੱਜ ਡੈਡੀ ਜੀ ਨੂੰ ਵੀ ਨਾਲ ਲੈ ਕੇ ਜਾਣਾ। ਤੇ ਅਸੀਂ ਗੇਟ ਖੋਲ੍ਹਣਾ ਪੈਂਦਾ। ਓਹੋ, ਲੌਕ ਲਾਤਾ ਡੈਡੀ ਜੀ ਨੇ, <laughs> ਲੌਕ ਲਾਤਾ। ਪੁਰਾਣੇ ਦੋਸਤ ਮਿਲ ਗਏ ਤੇ ਗੱਲਾਂ ਬਾਤਾਂ ਕਰ ਰਹੇ ਆ ਹੁਣ। ਜੀ, ਸਤਿ ਸ਼੍ਰੀ ਅਕਾਲ, ਤੁਹਾਡਾ Mahal Vlogs 'ਚ ਸਵਾਗਤ ਹੈ। ਤੇ ਅੱਜ ਅਸੀਂ ਚੱਲੇ ਆਂ ਬਾਜ਼ਾਰ ਨੂੰ shopping ਕਰਨ ਮੰਮੀ ਜੀ ਦੇ ਨਾਲ। ਤੇ ਚਲੋ ਚੱਲਦੇ ਆਂ। ਹੁਣ ਅਸੀਂ ਆ ਗਏ ਬਾਜ਼ਾਰ 'ਚ ਤੇ ਮੰਮਾ ਜੀ suit ਦੇਖ ਰਹੇ ਆ ਆਪਣੇ ਵਾਸਤੇ ਤੇ ਸਾਨੂੰ ਦਿਖਾਇਆ ਜਾ ਰਿਹਾ suit. ਮੰਮਾ ਜੀ ਕਹਿ ਰਹੇ ਆ ਹੋਰ ਰੰਗ ਦਿਖਾਓ ਇਹਦੇ ਨਾਲ ਦਾ। ਤੇ ਮੰਮਾ ਜੀ ਨੂੰ ਆਹ ਲੱਗਦਾ suit ਪਸੰਦ ਆ ਗਿਆ ਤੇ ਦੇਖਦੇ ਹੁਣ ਕਿਹੜਾ ਲੈਂਦੇ ਆ ਤੇ ਦਿਖਾ ਰਹੇ ਆ ਸਾਰਾ suit ਸਾਨੂੰ। ਅਸੀਂ ਲੈ ਲਿਆ suit, ਮੰਮਾ ਜੀ ਨੂੰ ਹਲੇ ਵੀ ਪਸੰਦ ਨਹੀਂ ਆ ਰਿਹਾ। ਮੰਮਾ ਜੀ ਕਹਿੰਦੇ ਕਦੇ ਆਹ ਲਵਾਂ, ਕਦੇ ਉਹ ਲਵਾਂ, ਹਲੇ ਵੀ ਦੇਖ ਰਹੇ ਆ। ਤੇ ਹੁਣ ਸਿਲੈਕਟ ਕਰ ਲਿਆ ਆ ਤੇ ਮੰਮਾ ਜੀ ਨੇ ਦੋ ਲੈ ਲਿਆ ਤੇ ਮੈਂ ਇੱਕ ਲਿਆ। ਮੰਮਾ ਜੀ ਖੁਸ਼ ਹੋਏ ਪਏ ਆ, shopping ਹੋ ਗਈ ਤੇ ਹੁਣ ਅਸੀਂ ਲੈ ਕੇ ਚੱਲਦੇ ਆਂ ਘਰਾਂ ਨੂੰ। ਜੀ, ਸਾਡੇ ਹੋ ਗਏ ਪੈਕ suit, ਮੰਮਾ ਜੀ ਦਾ ਇੱਧਰ ਪਾਤਾ ਤੇ ਹੁਣ ਮੇਰਾ ਉੱਧਰ ਜਾਊਗਾ suit. ਤੇ ਬਿੱਲ ਤਿਆਰ ਹੋ ਗਿਆ ਤੇ ਬਿੱਲ ਦਵੋ ਹੁਣ। ਹੁਣ ਅਸੀਂ suit ਲੈ ਕੇ ਆ ਗਏ ਆਂ ਤੇ ਮੰਮੀ ਜੀ ਕਹਿੰਦੇ ਕੁਝ ਖਾ ਪੀ ਕੇ ਆਉਂਦੇ ਆਂ ਤੇ ਹੁਣ ਅਸੀਂ ਇੱਧਰ ਨੂੰ ਆਏ ਆਂ ਤੇ ਹੁਣ ਅਸੀਂ ਦੇਖਦੇ ਆਂ ਕੀ ਖਾਂਦੇ ਆਂ। ਤੇ ਅਸੀਂ ਮੰਮਾ ਨੇ ਜੀ ਨੇ suit ਲੈ ਲਏ, ਮੈਂ ਵੀ ਲੈ ਲਿਆ। ਮੰਮਾ ਜੀ ਖੁਸ਼ ਹੋ ਗਏ ਆ।
ਤੇ ਲੈਟਰੀ ਲੱਗ ਗਈ।
ਰੋਡ ਕ੍ਰੋਸ ਕਰ ਦੋ ਫਟਾਫਟ, ਭੱਜ ਭੱਜ ਕੇ। ਤੇ ਚਲੋ, ਹੁਣ ਅਸੀਂ ਆ ਗਏ ਆਂ ਸ਼ੌਪ ਤੇ, ਤੇ ਹੁਣ ਅਸੀਂ ਭੱਲਾ ਚਾਟ ਮੰਗਾਇਆ ਆ ਤੇ ਇੱਧਰ ਭਾਜੀ ਬਣਾ ਰਹੇ ਆ ਤੇ ਫੇਰ ਖਾਵਾਂਗੇ। ਮੰਮਾ ਜੀ, ਤੁਸੀਂ ਕੀ ਖਾਣਾ?
ਗੋਲ ਗੱਪੇ ਖਾਣੇ।
ਗੋਲ ਗੱਪੇ। ਤੇ ਚਲੋ, ਅਸੀਂ ਭੱਲਾ ਚਾਟ ਖਾਂਦੇ ਆਂ। ਭੱਲਾ ਚਾਟ ਆ ਗਿਆ। ਚਲੋ ਮੰਮਾ ਜੀ ਛਕੋ। ਚਲੋ ਸ਼ੁਰੂ ਕਰੋ। ਇਹ ਵੀ ਖਾ ਲਓ। ਚਲੋ ਹੁਣ ਅਸੀਂ ਵੀ ਖਾਂਦੇ ਹਾਂ। ਅਸੀਂ ਸ਼ਹਿਰ ਆਏ ਹਾਂ ਤੇ ਇੱਧਰ ਅਸੀਂ ਗੋਲ ਗੱਪੇ ਪੈਕ ਕਰਾ ਰਹੇ ਹਾਂ। ਮੰਮਾ ਜੀ ਕਹਿੰਦੇ ਗੋਲ ਗੱਪੇ ਘਰੇ ਲੈ ਕੇ ਜਾਣੇ ਆ। ਤੇ ਭੱਲਾ ਚਾਟ ਖਾ ਕੇ ਬਹੁਤ ਟੇਸਟੀ ਸੀਗੀ। ਤੇ ਸ਼ਹਿਰ ਤੁਸੀਂ ਦੇਖ ਸਕਦੇ ਹੋ ਰਸ਼। ਤੇ ਹੁਣ ਅਸੀਂ ਚੱਲਾਂਗੇ ਘਰਾਂ ਨੂੰ, shopping ਹੋ ਗਈ ਸਾਡੀ। ਤੇ ਹਾਂਜੀ, ਅੱਜ ਅਸੀਂ ਚੱਲੇ ਆਂ suit ਫੜਾਉਣ, ਜਿਹੜੇ ਮਤਲਬ ਸੀਨੇ ਦੇਣ ਚੱਲੇ ਆਂ ਤੇ ਜਿਹੜੇ ਕੱਲ੍ਹ ਲੈ ਕੇ ਆਏ ਸੀ। ਤੇ ਡੈਡੀ ਜੀ ਘਰੇ ਆ। ਡੈਡੀ ਜੀ ਬਾਏ ਬਾਏ, ਡੈਡੀ ਜੀ ਬਾਏ। ਚਲੋ ਹੁਣ ਅਸੀਂ ਚੱਲਦੇ ਆਂ ਤੇ ਅਸੀਂ ਸੀਨ ਦੇਣ ਜਾਣੇ ਆ suit. ਤੇ ਤੁਹਾਨੂੰ ਪਤਾ ਹੀ ਅਸੀਂ ਕਿੱਥੋਂ ਸਵਾਉਂਦੇ ਆਂ। ਤੇ ਚਲੋ ਫਿਰ ਚੱਲਦੇ ਆਂ ਜੀ। ਅਸੀਂ ਹੁਣ ਪਹੁੰਚ ਗਏ। ਸਤਿ ਸ੍ਰੀ ਅਕਾਲ ਮਾਮਾ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਆ ਗਏ ਬਲੌਗਰ। ਚਾਹ ਪੀਂਦੇ ਪਏ। ਨਹੀਂ ਨਹੀਂ, ਬਸ ਪੀ ਕੇ ਆਏ ਆਂ। ਹਾਂਜੀ। ਕਾਹਤੇ? ਚਲੋ।
ਚਾਹ ਪੀ ਲਓ।
ਨਾ ਨਾ, ਪੀ ਕੇ ਘਰੋਂ ਤੁਰੇ ਆ।
ਹਾਂ, ਹਾਂਜੀ, ਅੱਜ ਅਸੀਂ ਚੱਲੇ ਆ ਘਰ ਦੀ shopping ਕਰਨ। ਨਾਲ ਡੈਡੀ ਜੀ ਚੱਲੇ ਆ। ਅਸੀਂ ਕਿਹਾ ਅੱਜ ਡੈਡੀ ਜੀ ਨੂੰ ਵੀ ਨਾਲ ਲੈ ਕੇ ਜਾਣਾ। ਤੇ ਅਸੀਂ ਹੁਣ ਸਾਰੇ ਜਾਣੇ ਚੱਲੇ ਆ। ਹਾਂ ਡੈਡੀ ਜੀ,
ਪੈਸੇ ਕਿੰਨੇ ਖਰਚਣੇ ਆ?
ਅੱਜ ਪੱਕੀ ਗੱਲ ਕਰ ਦਿੱਤੀ। ਹਾਂਜੀ, ਪੱਕੀ ਗੱਲ ਕਰੀ ਦਿੱਤੀ ਡੈਡੀ ਜੀ ਨੇ ਅੱਜ। ਤੇ ਹੁਣ ਅਸੀਂ ਚੱਲੇ ਆ ਤੇ ਦੇਖ ਲਿਓ ਅਸੀਂ ਕੀ ਕੀ ਲੈਂਦੇ ਆ, ਤੁਹਾਨੂੰ ਦੱਸਦੇ ਰਵਾਂਗੇ ਅਸੀਂ। ਸੋ ਦੇਖਦੇ ਰਹਿਣਾ। ਅਸੀਂ ਲੈਣਾ ਭਾਂਡੇ ਰੱਖਣ ਵਾਸਤੇ ਛਿੱਕਾ ਕਿਚਨ ਵਾਸਤੇ, ਸੋ ਇਸ ਲਈ ਹੁਣ ਦੇਖਣ ਆਏ ਆ ਅਸੀਂ ਉਹ। ਤੇ ਹੁਣ ਅਸੀਂ ਬਾਜ਼ਾਰ 'ਚ ਆ। ਦੇਖੋ ਮੰਮੀ ਜੀ ਤੁਸੀਂ। ਤੇ ਦੇਖੋ ਦੇ ਹੁਣ ਕਿੱਦਾਂ ਲੈਂਦੇ ਆ ਅਸੀਂ। ਆਹ ਨਹੀਂ ਵੱਡਾ ਆਹ ਵਾਲਾ, ਆਹ ਛੋਟਾ ਹੈ ਕਿ ਵੱਡਾ ਹੈ? ਆਹ ਵਧੀਆ ਹੈ ਨਾ। ਗੱਲ ਨਹੀਂ ਬਣੀ ਉੱਥੇ, ਰੇਟ ਨਹੀਂ ਬਣਿਆ ਸਾਡਾ। ਹਾਂਜੀ, ਦੱਸਣੇ ਵਾਲੀ ਆ, ਸਾਡਾ ਰੇਟ ਨਹੀਂ ਬਣਿਆ। ਪਤਾ ਕਿੰਨਾ ਔਖਾ ਕੰਮ ਆ ਰੇਟ ਬਣਾਉਣੇ ਵਾਲਾ? ਇਹ ਤਾਂ ਬੁੜੀਆਂ ਨੂੰ ਪੁੱਛੋ।
ਬੁੜੀਆਂ ਤਾਂ ਠੱਗ ਲੈਂਦੇ ਆ।
ਤੇ ਹਨਾ ਹੁਣ ਸਾਡਾ ਰੇਟ ਨਹੀਂ ਬਣਿਆ ਤੇ ਹੁਣ ਅਸੀਂ ਹੋਰ ਦੁਕਾਨ ਤੇ ਜਾਣਾ ਤੇ ਹੋਰ ਸਮਾਨ ਲੈਣਾ ਆ ਤੇ ਫਿਰ ਉੱਥੇ ਦੇਖਦੇ ਆ ਰੇਟ ਬਣਦਾ ਕਿ ਨਹੀਂ। ਇਹ ਬਹੁਤ ਔਖਾ ਕੰਮ ਆ ਰੇਟ ਬਣਾਉਣੇ ਵਾਲਾ। ਤੇ ਹੁਣ ਅਸੀਂ ਪਹਿਲਾਂ ਰਿਸੀਵਰ ਲੈਣਾ ਆ ਤੇ ਟੀਵੀ ਵਾਸਤੇ LCD, ਤੇ ਉਹਦੇ ਲਈ ਰਿਸੀਵਰ ਲੈ ਕੇ ਫਿਰ ਅਸੀਂ ਉਹ ਲੈ ਕੇ ਆਉਣਾ, ਫਿਰ ਹੋਰ ਵੀ ਲੈਣਾ ਸਮਾਨ। ਹੋ ਹੁਣ ਆ ਗਏ ਅਸੀਂ ਬੰਗਾ ਚੌਂਕ 'ਚ ਤੇ ਉੱਥੋਂ ਲੈਣਾ ਰਿਸੀਵਰ ਅਸੀਂ। ਚੌਂਕ 'ਚ ਆ ਗਏ ਆ ਤੇ ਹੁਣ ਲੈਣਾ ਅਸੀਂ ਰਿਸੀਵਰ। ਚਲੋ ਚਲੋ, ਹੁਣ ਇਹਦਾ ਵੀ ਰੇਟ ਬਣਾਵਾਂਗੇ, ਫਿਕਸ ਰੇਟ। ਚਲੋ ਲੋ ਰਿਸੀਵਰ, ਹੁਣ ਅਸੀਂ ਰਿਸੀਵਰ ਲੈਣਾ। ਤੇ ਅਸੀਂ ਰਿਸੀਵਰ ਮੰਮਾ ਜੀ ਦੇ ਹੱਥ ਵਿੱਚ, ਮੰਮਾ ਜੀ ਖੁਸ਼ ਹੁੰਦੇ ਹੋਏ। ਅਸੀਂ ਟੀਵੀ ਦੇਖਾਂਗੇ। ਬਹੁਤ ਚਿਰ ਤੋਂ ਖਰਾਬ ਹੋਇਆ ਪਿਆ ਸੀਗਾ, ਅਸੀਂ ਤੰਗ ਹੋਏ ਪਏ ਸੀ ਫੋਨ ਦੇਖ ਦੇਖ ਕੇ। ਹੁਣ ਫਾਈਨਲੀ ਅਸੀਂ ਹੁਣ ਉਹ ਚਲਾਵਾਂਗੇ, ਮਜ਼ੇ ਲਵਾਂਗੇ ਟੀਵੀ ਦੇ। ਤੇ ਹੁਣ ਬੈਟਰੀ ਵੀ ਲੈਣੀ ਆ ਅਸੀਂ, ਉਹ ਵੀ ਇਨਵਰਟਰ ਵਾਲੀ ਖਰਾਬ ਹੋਈ ਹੋਆ। ਅੱਜ ਸਾਰਾ ਸਮਾਨ ਲੈ ਕੇ ਜਾਣਾ ਸੀ। ਸ਼ਹਿਰੋਂ ਆਏ ਆ ਹੁਣ, ਡੈਡੀ ਜੀ ਨਾਲ ਆਏ ਆ ਤਾਂ ਬਣਦਾ ਹੀ ਆ ਸਮਾਨ ਲੈਣਾ ਸਾਰਾ ਹੀ। ਸੋ ਚਲੋ ਹੁਣ ਦੇਖਦੇ ਕੀ ਲੈਂਦੇ ਆ ਹੁਣ ਅੱਗੇ। ਮੰਮੀ ਜੀ ਦਾ ਗੇਟ ਖੋਲ੍ਹਣਾ ਪੈਂਦਾ। ਓਹੋ, ਲੋਕ ਲਾਤਾ ਡੈਡੀ ਜੀ ਨੇ, ਲੋਕ ਲਾਤਾ। ਲੱਗਦਾ ਮੰਮੀ ਅੰਦਰ ਹੀ ਰਹੋ। ਚਲੋ ਕੋਈ ਨਹੀਂ, ਬਾਏ ਬਾਏ। ਡੈਡੀ ਜੀ, ਲੋਕ ਤਾਂ ਖੋਲ੍ਹਣਾ।
ਓਹੋ, ਖੁੱਲ੍ਹੀ ਸੀਗੀ, ਖੁੱਲ੍ਹੀ ਸੀਗੀ।
ਅਸੀਂ ਏਦਾਂ ਫੇਰ ਸਾਨੂੰ ਬਿਨਾਂ।
ਕੋਈ ਨਹੀਂ, ਕੋਈ ਨਹੀਂ, ਹੋ ਜਾਂਦਾ, ਹੋ ਜਾਂਦਾ, ਕਦੇ ਕਦੇ ਹੋ ਜਾਂਦਾ, ਕੋਈ ਨਹੀਂ, ਕੋਈ ਨੀ। ਚਲੋ ਹੁਣ ਅਸੀਂ ਹੁਣ ਲੈਣੀ ਆ ਬੈਟਰੀ, ਪੁਰਾਣੀ ਦੇ ਕੇ ਨਵੀਂ ਲੈਣੀ ਆ, ਉਹ ਖਰਾਬ ਹੋ ਗਈ ਆ, ਤਾਂ ਕੰਮ ਨਹੀਂ ਕਰਦੀ। ਤੇ ਹੁਣ ਆ ਗਏ ਆ, ਚੇਂਜ ਕਰਾਵਾਂਗੇ ਹੁਣ। ਦੇਖ ਰਹੇ ਜਾ ਰਹੇ ਆ ਕਿ ਕਿਹੜੀ ਲੈਣੀ ਆ, ਤੇ ਉਹ ਵੀ ਦੱਸ ਰਹੇ ਆ ਅੰਕਲ ਜੀ ਸਾਨੂੰ ਕਿੱਦਾਂ ਆ, ਕਿੱਦਾਂ ਆ। ਨੂੰ ਪੁਰਾਣੇ ਦੋਸਤ ਮਿਲ ਗਏ ਤੇ ਗੱਲਾਂ ਬਾਤਾਂ ਕਰ ਰਹੇ ਆ ਹੁਣ।
ਤੁਸੀਂ ਆਓ ਤੇ ਚਾਹ ਕੀ, ਜਿੰਨੇ ਕਹੋਗੇ ਗਲਾਸ ਓਨੇ ਬਣਾਵਾਂਗੇ, ਠੰਡਾ ਵੀ ਬਣਾਵਾਂਗੇ। ਆਓ ਤਾਂ ਸਹੀ।
ਕਹਿੰਦੇ ਬਹਿਣਾ ਪੈਣਾ ਸਹੀ, ਕੁਛ ਪਿਲਾਣਗੇ ਤੁਸੀਂ।
ਤੇ ਮੈਂ ਹੁਣ ਵੀ ਨਾ, ਅਸੀਂ ਉੱਧਰੋਂ ਆਏ ਆਂ। ਮੈਂ ਕਿਹਾ ਵੀ ਬੰਦੇ ਨੇ ਫਿਰ ਫੋਨ ਕਰਨਾ ਤੇ ਚਾਹ ਨਹੀਂ ਪੀਣ ਆਉਂਦੇ, ਮੈਂ ਕਿਹਾ ਜਾਂਦੇ ਚਾਹ ਪੀ।
ਚਾਹ ਫੇਰ ਪੀ ਜਾਂਦੇ।
ਹਾਂਜੀ। ਪੁਰਾਣੇ ਦੋਸਤ ਬਹੁਤ ਮਿਲੇ ਡੈਡੀ ਜੀ ਨੂੰ।
ਸਾਡੇ ਨਾਲ ਪੈਸਿਆਂ ਦੀ ਕੁਛ ਨਹੀਂ, ਆਪਣੇ ਕੋਲ ਆਉਂਦਾ ਬੰਦਾ ਜਿਹਨੇ ਆਪਣਾ ਹੁੰਦਾ ਕਿ ਚੀਜ਼ ਖਰੀ ਮਿਲ ਜਾਂਦੀ।
ਹਾਂਜੀ। ਇਹ ਵੀ ਡੈਡੀ ਜੀ ਦੇ ਦੋਸਤ ਹੀ ਆ।
ਬਹੁਤ ਕੁਛ ਹੈ ਸਾਡੇ ਕੋਲ।
ਉਹ ਕਹਿੰਦੇ ਰੇਟ ਘੱਟ ਕਰ ਦਿਓ, ਕਹਿੰਦੇ ਆਪੇ ਹੀ ਆਪੇ ਜਿੰਨਾ ਕਰ ਦੇਣਾ ਓਨਾ ਦੇ ਦਿਓ।
ਸਾਡੇ ਨਾਲ ਮੈਨੂੰ, ਸਾਡੀ ਅੱਧੀ ਕੁ ਉਮਰ ਲੰਘ ਗਈ ਇਹਨਾਂ ਨਾਲ ਮਿਲਦਿਆਂ ਨਾ। ਉੱਧਰ ਵੀ ਸਾਡੀ ਏਦਾਂ ਹੀ ਹੈ।
ਸਾਰੇ ਦੋਸਤ ਹੀ ਆ ਡੈਡੀ ਜੀ ਦੇ।
ਆਹੋ, ਸਾਡੇ ਦਾ
ਸਾਡੇ ਤਾਂ ਆਉਂਦੇ ਨਹੀਂ ਅੰਕਲ।
ਦਰਸ਼ਨ ਕਰੀ
ਪਹਿਲਾਂ ਬਾਪੂ ਵਾਲਾ ਰਿਹਾ। ਉਹ ਵੀ ਮਿਲਦਾ ਰਿਹਾ ਬੜਾ ਵਧੀਆ।
ਬੈਟਰੀ ਅਸੀਂ ਰੱਖ ਲਈ ਆ ਤੇ ਪੁਰਾਣੀ ਅਸੀਂ ਕੱਢ ਲਈ ਤੇ ਹੁਣ ਇਹਨਾਂ ਕੋਲ ਚਲ ਗਈ ਤੇ ਅਸੀਂ ਕਹਾਂਗੇ ਨਵੀਂ ਬੈਟਰੀ ਅਸੀਂ ਲੈ ਲਈ ਆ। ਡੈਡੀ ਜੀ ਖੁਸ਼ ਹੋ ਗਏ। ਹੁਣ ਇਹ ਵੀ ਚੀਜ਼ ਲੈ ਲਈ ਆ। ਹੁਣ ਅੱਗੇ ਜਾ ਕੇ ਦੇਖਦੇ ਹਾਂ ਕੀ ਲੈਂਦੇ ਆ ਅਸੀਂ। ਨੂੰ ਗਰੰਟੀ ਕਾਰਡ ਮਿਲ ਗਿਆ। ਲੋ ਜੀ, ਫੜ ਲਓ। ਹਾਂਜੀ। ਤੇ ਹੁਣ ਚਲੋ ਅੱਗੇ ਸਮਾਨ ਲੈਣ ਵਧਦੇ ਹਾਂ ਅਸੀਂ। ਹੁਣ ਆ ਗਏ ਅਸੀਂ ਭਾਂਡੇ ਵਾਲੀ ਦੁਕਾਨ ਤੇ, ਕਿਉਂਕਿ ਅਸੀਂ ਲੈਣਾ ਆ ਭਾਂਡੇ ਰੱਖਣ ਵਾਲਾ ਛਿੱਕਾ। ਤੇ ਇੱਧਰ ਵੀ ਦੇਖਦੇ ਜੇ ਰੇਟ ਬਣਦਾ ਕਿ ਨਹੀਂ। ਚਲੋ ਦੇਖਦੇ ਹਾਂ।
2 ਬਾਈ 2 ਕਿੰਨਾ? ਨਹੀਂ, ਤੋਲ ਕੇ ਕਿੰਨਾ?
100।
ਪੀਸ ਰੇਟ ਹੈ? ਹੈਂ? Piece rate.
ਹੁਣ ਅਸੀਂ ਲੈ ਚੁੱਕੇ ਹਾਂ ਭਾਂਡੇ ਵਾਸਤੇ, ਆਹ ਸਿਲੈਕਟ ਕਰ ਲਿਆ ਅਸੀਂ ਤੇ ਹੁਣ ਲੈ ਕੇ ਚੱਲਾਂਗੇ ਘਰਾਂ ਨੂੰ। ਇੱਥੇ ਸਾਡਾ ਰੇਟ ਬਣ ਗਿਆ ਤੇ ਹੁਣ ਜੀ ਲੋ ਜੀ ਚੱਕਦੇ ਫਿਰ ਮੰਮਾ ਜੀ ਖੁਸ਼ ਹੁੰਦੇ ਹੋਏ, ਡੈਡੀ ਜੀ ਵੀ। ਲੌਕ ਲੱਗਾ ਹੋਇਆ। ਰੱਖੋ, ਚੱਕੋ, ਸ਼ਾਬਾਸ਼, ਸ਼ਾਬਾਸ਼। ਹੁਣ ਰੱਖ ਦਿੱਤਾ ਅੰਦਰ ਅਸੀਂ। ਲੋ ਜੀ ਲੋ। ਨਹੀਂ ਆਣਾ ਉਹ ਸੀਟ। ਮੰਮੀ ਜੀ ਨੇ ਕਮਾਲ ਕਰ ਦਿੱਤੀ।
ਮੰਮੀ ਜੀ ਨੇ ਕਮਾਲ ਕਰ ਦਿੱਤੀ। ਚਲੋ ਹੁਣ। ਅੱਛਾ। ਹਾਂ, ਕਿਹਨੂੰ ਮਿਲਣਾ ਡੈਡੀ ਜੀ? ਇੱਧਰ ਡੈਡੀ ਜੀ ਕਹਿੰਦੇ ਮਿਲ ਕੇ ਚੱਲਦੇ ਆ, ਇਹ ਵੀ ਜਾਣ ਪਛਾਣ ਦੇ ਹੀ ਆ। ਓਹੋ। ਆ ਗਏ ਡੈਡੀ ਜੀ ਮਿਲਣ, ਇਹ ਵੀ ਡੈਡੀ ਜੀ ਦੇ ਦੋਸਤ ਆ। ਆ ਗਏ ਅਸੀਂ ਸੌਦਾ ਪੱਤਾ ਲੈਣ, ਘਰ ਦਾ ਸਮਾਨ, ਤੇ ਦੁਕਾਨ ਤਿਆਰ ਹੋ ਗਈ ਆ, ਰਾਣਾ ਸ਼ਾਪ ਬੇਕਰੀ। ਤੇ ਹੁਣ ਲੈਂਦੇ ਆ ਸਮਾਨ ਅਸੀਂ ਸੌਦਾ। ਦੇਖੋ ਮੰਮੀ ਕੀ ਕੀ ਲੈਣਾ। ਚਲੋ, ਚਲੋ। ਤੁਹਾਨੂੰ ਵੀ ਪਤਾ ਹੀ ਹੈ, ਅਸੀਂ ਰਾਣਾ ਬੇਕਰੀ ਤੋਂ ਹੀ ਲਈਦਾ ਸਮਾਨ।
ਕੀ ਲੈਣਾ? ਕਰਾਟੀ ਲੈ ਲਈ।
ਚਨਾ ਲੈ ਲਓ।
ਹਾਂਜੀ।
ਕਾਲਾ ਚਨਾ।
ਚਾਹ ਪੱਤੀ।
ਜੀ, ਅਸੀਂ ਸੌਦਾ ਪੱਤਾ ਵੀ ਲੈ ਲਿਆ। ਲੋ ਜੀ, ਮੰਮੀ ਨੇ ਵੀ ਚੱਕ ਲਿਆ। ਭਾਰਾ ਹੋ ਗਿਆ, ਓਹੋ, ਸਮਾਨ ਖਿੱਲਰ ਗਿਆ। ਆ ਲੋ, ਆ ਵੀ ਰੱਖ ਲਓ ਹੁਣ। ਅਸੀਂ ਲਿਮਕਾ ਵੀ ਲੈ ਲਿਆ। ਹੁਣ ਅਸੀਂ ਆ ਗਏ ਆਂ ਸਾਰਾ ਸਮਾਨ ਲੈ ਕੇ ਘਰ ਦਾ। shopping ਕਿੱਦਾਂ ਕੀਤੀ ਅਸੀਂ, ਤੁਹਾਨੂੰ ਕਿਹੋ ਜਿਹੀ ਲੱਗੀ, ਜ਼ਰੂਰ ਕਮੈਂਟ ਕਰਕੇ ਦੱਸਿਓ ਤੇ ਲਾਈਕ ਕਰ ਦਿਓ ਤੇ ਸ਼ੇਅਰ ਕਰ ਦਿਓ ਤੇ ਸਬਸਕ੍ਰਾਈਬ ਕਰ ਦਿਓ, ਕਿਉਂਕਿ ਅੱਗੇ ਤੋਂ ਅੱਗੇ ਨਵੇਂ ਵਲੌਗਸ ਆ ਰਹੇ ਆ। ਅਗਲੇ ਵਲੌਗ ਤੇ ਮਿਲਦੇ ਆ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।